ਜਿਹੜੀ ਗੋਦਾਵਰੀ ਹੈ ਉਹ ਪੰਜਾਹ ਫੁੱਟ ਡੂੰਘੀ ਚੱਲ ਰਹੀ ਹੈ। ਪਹਿਲਾਂ ਇਹਨੂੰ ਮਾਈਨਿੰਗ ਚ ਮੰਨਦੇ ਸੀਗੇ ਜੀ, ਜੇ ਉੱਥੋਂ ਕੱਢਦੇ ਆ ਤਾਂ ਗਲ ਪੈਂਦੇ ਹੋ, ਮਾਈਨਿੰਗ ਕਰ ਲਈ, ਮਾਈਨਿੰਗ ਕਰ ਲਈ, ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕੀਤੀ? ਉਦੋਂ ਡੀਸਿਲਟਿੰਗ ਕਹਿਣ ਲੱਗ ਜਾਂਦੇ ਆ, ਅੱਖਰ ਜੇ ਬਦਲ ਲਏ ਅੰਗਰੇਜ਼ੀ ਦੇ, ਬਸ ਹੈਗਾ ਤਾਂ ਰੇਤਾ ਹੀ ਹੈ, ਪੰਜਾਬੀ 'ਚ ਕਹਿ ਲਓ ਰੇਤਾ ਹੀ ਹੈ। ਉਹ ਜਦੋਂ ਤਾਂ ਕੱਢਦੇ ਆ ਮਾਈਨਿੰਗ, ਜਦੋਂ ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕਰਦੇ? ਹੈ ਰੇਤਾ। ਪੜ੍ਹਾਇਆ ਨਹੀਂ ਗਿਆ ਨਾ ਉੱਥੇ, ਪੜ੍ਹਾਉਂਦੇ ਨਹੀਂ ਨਾ। ਹਾਂ, ਸੋ ਸਰ ਕਈ ਵਾਰੀ ਕੁਛ ਕੋਈ ਝਟਕਾ ਜਿਹੜਾ ਹੈ ਜਾਂ ਕੋਈ ਨੁਕਸਾਨ ਜ਼ਿੰਦਗੀਆਂ ਬਦਲ ਦਿੰਦਾ ਜੀ, ਬਹੁਤ ਵੱਡੇ ਸਬਕ ਦੇ ਜਾਂਦਾ ਹੈ ਕਈ ਵਾਰੀ ਨੁਕਸਾਨ ਕਿ ਅੱਗੇ ਤੋਂ ਕਿਵੇਂ ਬਚਣਾ ਹੈ। ਜਦੋਂ ਵੀ ਕੋਈ ਦਰਦਨਾਕ ਕੋਈ ਜਹਾਜ਼ ਦਾ ਕ੍ਰੈਸ਼ ਹੁੰਦਾ ਹੈ, ਉਹ ਤੋਂ ਬਾਅਦ ਉਹ ਜਿਹੜੇ ਸੇਫਟੀ ਵਾਲੇ ਨੇ ਉਹ ਆ ਕੇ ਇਹ ਦੇਖਦੇ ਨੇ ਜੀ ਕੀ ਘਾਟ ਰਹਿ ਗਈ ਤਾਂ ਕਿ ਅਗਲੇ ਜਹਾਜ਼ਾਂ 'ਚ ਨਾ ਹੋਵੇ। ਉਹ ਚਲੋ ਠੀਕ ਹੈ, ਜਾਨੀ ਨੁਕਸਾਨ ਬਹੁਤ ਹੋ ਜਾਂਦੇ ਨੇ, ਪਰ ਅਗਲੀਆਂ ਜਹਾਜ਼ਾਂ ਦੀਆਂ ਵੀ ਅਗਲੀਆਂ ਜਨਰੇਸ਼ਨਸ ਆਉਂਦੀਆਂ ਨੇ ਜੀ ਕਿ ਉਹਦੇ 'ਚ ਉਹ ਘਾਟ ਨਾ ਰਹੇ, ਉਹ 'ਚ ਆਹ ਘਾਟ ਨਾ ਰਹੇ, ਇਹਦਾ ਕਿਉਂ ਇੰਜਣ ਬੰਦ ਹੋਇਆ, ਇਹਦੀ ਇੱਥੋਂ ਪ੍ਰੈਸ਼ਰ ਕਿਵੇਂ ਲੀਕ ਹੋਇਆ, ਇੱਥੋਂ ਆ ਜਿਹੜਾ ਜੋ ਵੀ ਉਹਦੀਆਂ ਘਾਟਾਂ ਹੁੰਦੀਆਂ ਜੋ ਬਲੈਕ ਬਾਕਸ ਚੋਂ ਮਿਲਦੀਆਂ ਨੇ ਕਿ ਕੀ ਹੋਇਆ ਸੀ ਆਖਰੀ ਟਾਈਮ ਤੇ। ਇਸੇ ਤਰ੍ਹਾਂ ਹੀ ਸਰ ਇਹ ਇਹਨਾਂ ਹੜ੍ਹਾਂ ਤੋਂ ਬਹੁਤ ਸਿੱਖਿਆ ਅਸੀਂ ਲਵਾਂਗੇ ਕਿ ਕੀ ਹੋਇਆ, ਕਾਰਨ ਕੀ ਹੋਇਆ। ਇਹ ਨਾ ਕਹੋ ਭਗਵੰਤ ਮਾਨ ਨੇ ਲਿਆ ਤੇ, ਉਹ ਤਾਂ ਫਿਰ ਹਿਮਾਚਲ ਚ ਭਗਵੰਤ ਮਾਨ ਗਿਆ, ਸੁੱਖੂ ਨਾਲ ਗੱਲ ਕਰੋ ਕਿੱਥੇ ਕਿੱਥੇ ਕਿੰਨਾ ਉੱਥੇ ਬੰਨ ਟੁੱਟ ਗਏ, ਫਿਰ ਉਹਨਾਂ ਨੂੰ ਪੰਦਰਾਂ ਸੌ ਕਰੋੜ ਕਿਉਂ ਦਿੱਤਾ, ਸੋਲਾਂ ਸੌ ਸਾਨੂੰ, ਪੰਦਰਾਂ ਸੌ ਉਹਨਾਂ ਨੂੰ। ਜਿਹੜੀ ਗੋਦਾਵਰੀ ਹੈ ਉਹ ਪੰਜਾਹ ਫੁੱਟ ਡੂੰਘੀ ਚੱਲ ਰਹੀ ਹੈ। ਪਹਿਲਾਂ ਇਹਨੂੰ ਮਾਈਨਿੰਗ ਚ ਮੰਨਦੇ ਸੀਗੇ ਜੀ, ਜੇ ਉੱਥੋਂ ਕੱਢਦੇ ਆ ਤਾਂ ਗਲ ਪੈਂਦੇ ਹੋ, ਮਾਈਨਿੰਗ ਕਰ ਲਈ, ਮਾਈਨਿੰਗ ਕਰ ਲਈ, ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕੀਤੀ? ਉਦੋਂ ਡੀਸਿਲਟਿੰਗ ਕਹਿਣ ਲੱਗ ਜਾਂਦੇ ਆ, ਅੱਖਰ ਜੇ ਬਦਲ ਲਏ ਅੰਗਰੇਜ਼ੀ ਦੇ, ਬਸ ਹੈਗਾ ਤਾਂ ਰੇਤਾ ਹੀ ਹੈ, ਪੰਜਾਬੀ 'ਚ ਕਹਿ ਲਓ ਰੇਤਾ ਹੀ ਹੈ। ਉਹ ਜਦੋਂ ਤਾਂ ਕੱਢਦੇ ਆ ਮਾਈਨਿੰਗ, ਜਦੋਂ ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕਰਦੇ? ਹੈ ਰੇਤਾ। ਪੜ੍ਹਾਇਆ ਨਹੀਂ ਗਿਆ ਨਾ ਉੱਥੇ, ਪੜ੍ਹਾਉਂਦੇ ਨਹੀਂ ਨਾ। ਹਾਂ, ਸੋ ਸਰ ਕਈ ਵਾਰੀ ਕੁਛ ਕੋਈ ਝਟਕਾ ਜਿਹੜਾ ਹੈ ਜਾਂ ਕੋਈ ਨੁਕਸਾਨ ਜ਼ਿੰਦਗੀਆਂ ਬਦਲ ਦਿੰਦਾ ਜੀ, ਬਹੁਤ ਵੱਡੇ ਸਬਕ ਦੇ ਜਾਂਦਾ ਹੈ ਕਈ ਵਾਰੀ ਨੁਕਸਾਨ ਕਿ ਅੱਗੇ ਤੋਂ ਕਿਵੇਂ ਬਚਣਾ ਹੈ।
ਜਦੋਂ ਵੀ ਕੋਈ ਦਰਦਨਾਕ ਕੋਈ ਜਹਾਜ਼ ਦਾ ਕ੍ਰੈਸ਼ ਹੁੰਦਾ ਹੈ, ਉਹ ਤੋਂ ਬਾਅਦ ਉਹ ਜਿਹੜੇ ਸੇਫਟੀ ਵਾਲੇ ਨੇ, ਉਹ ਆ ਕੇ ਇਹ ਦੇਖਦੇ ਨੇ ਜੀ ਕੀ ਘਾਟ ਰਹਿ ਗਈ ਤਾਂ ਕਿ ਅਗਲੇ ਜਹਾਜ਼ਾਂ 'ਚ ਨਾ ਹੋਵੇ। ਉਹ ਚਲੋ ਠੀਕ ਹੈ, ਜਾਨੀ ਨੁਕਸਾਨ ਬਹੁਤ ਹੋ ਜਾਂਦੇ ਨੇ, ਪਰ ਅਗਲੀਆਂ ਜਹਾਜ਼ਾਂ ਦੀਆਂ ਵੀ ਅਗਲੀਆਂ ਜਨਰੇਸ਼ਨਸ ਆਉਂਦੀਆਂ ਨੇ ਜੀ ਕਿ ਉਹਦੇ 'ਚ ਉਹ ਘਾਟ ਨਾ ਰਹੇ, ਉਹ 'ਚ ਆਹ ਘਾਟ ਨਾ ਰਹੇ, ਇਹਦਾ ਕਿਉਂ ਇੰਜਣ ਬੰਦ ਹੋਇਆ, ਇਹਦੀ ਇੱਥੋਂ ਪ੍ਰੈਸ਼ਰ ਕਿਵੇਂ ਲੀਕ ਹੋਇਆ, ਇੱਥੋਂ ਆ ਜਿਹੜਾ ਜੋ ਵੀ ਉਹਦੀਆਂ ਘਾਟਾਂ ਹੁੰਦੀਆਂ ਜੋ ਬਲੈਕ ਬਾਕਸ ਚੋਂ ਮਿਲਦੀਆਂ ਨੇ ਕਿ ਕੀ ਹੋਇਆ ਸੀ ਆਖਰੀ ਟਾਈਮ ਤੇ। ਇਸੇ ਤਰ੍ਹਾਂ ਹੀ ਸਰ, ਇਹ ਇਹਨਾਂ ਹੜ੍ਹਾਂ ਤੋਂ ਬਹੁਤ ਸਿੱਖਿਆ ਅਸੀਂ ਲਵਾਂਗੇ ਕਿ ਕੀ ਹੋਇਆ, ਕਾਰਨ ਕੀ ਹੋਇਆ। ਇਹ ਨਾ ਕਹੋ ਭਗਵੰਤ ਮਾਨ ਨੇ ਲਿਆ ਤੇ ਉਹ ਤਾਂ ਫਿਰ ਹਿਮਾਚਲ ਚ ਭਗਵੰਤ ਮਾਨ ਗਿਆ, ਸੁੱਖੂ ਨਾਲ ਗੱਲ ਕਰੋ, ਕਿੱਥੇ ਕਿੱਥੇ ਕਿੰਨਾ ਬ- ਬ- ਉੱਥੇ ਬੰਨ ਟੁੱਟ ਗਏ, ਫਿਰ ਉਹਨਾਂ ਨੂੰ ਪੰਦਰਾਂ ਸੌ ਕਰੋੜ ਕਿਉਂ ਦਿੱਤਾ? ਸੋਲਾਂ ਸੌ ਸਾਨੂੰ, ਪੰਦਰਾਂ ਸੌ ਉਹਨਾਂ ਨੂੰ।